ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ!
ਮਸਲਾ ਅਸੀਂ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਹਿਣੀਆਂ ਤੱਕ ਸਾਡੇ ਕੋਲ ਕਢਾਏ, ਵਹਿਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲਟੇ ਨੂੰ। ਨਰੇਗਾ ਦਾ।
ਕਦੋਂ ਚਾਲੂ ਕੀਤਾ, ਕਿੰਨਾ ਸਮਾਂ ਤੱਕ ਕੀਤਾ?
ਇਹ ਵੀ ਤੀਜੇ ਮਹੀਨੇ ਤਿੰਨ ਵਾਰੀ ਮਤਲਬ ਹਾਂ ਕੀਤਾ, ਤਿੰਨ। ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੈ?
ਸਾਡੇ ਕੋਲ ਆਧਾਰ ਕਾਰਡ।
ਆਧਾਰ ਕਾਰਡ। ਉਹ ਘਰੇ ਰੱਖ ਛੱਡੇ।
ਬੈਂਕ ਦੇ ਕੋਈ ਫੋਟੋਕਾਪੀ, ਆਧਾਰ ਕਾਰਡ।
ਨਰੇਗਾ ਦਾ ਮਸਲਾ ਹੈ ਭਾਜੀ। ਕੀ ਮਸਲਾ? ਮਸਲਾ ਭਾਜੀ, ਨਰੇਗਾ ਦੇ ਪੈਸੇ ਜਿਹੜੇ ਆ, ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ? ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਠੀਕ। ਇਹਦੇ ਦੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ, ਤੇ ਪੈਸੇ ਮਤਲਬ ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ। ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ, ਵਹਿਣੀਆਂ ਵੂਹਣੀਆਂ ਦਾ, ਸੜਕਾਂ ਤੇ।
ਇਹਨਾਂ ਦੇ ਨਾ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ, ਉਹਦਾ ਨਾਂ ਹੈਗਾ ਚਰਨਜੀਤ ਕੌਰ। ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ, ਉਹਦੇ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ। ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ। ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ, ਸਾਬਕਾ ਸਰਪੰਚ ਨੇ। ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ, ਸਾਨੂੰ ਉਹਨਾਂ ਨਾਲ ਮਤਲਬ ਨਹੀਂ ਆ, ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ। ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ। ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ। ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਵੀ ਇਹਨਾਂ ਕੋਲ ਕੰਮ ਵੀ ਕਰਾਉਣਾ ਵਾ, ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ। ਮੈਂ ਪੰਜਾਬ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ, ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ, ਮਤਲਬ ਕਿਸੇ ਦਾ ਕਸੂਰ ਨਹੀਂ, ਸਿਰਫ ਕਸੂਰ ਜ਼ਿਆਦਾ ਕੁਲਦੀਪ ਸਿੰਘ ਦਾ। ਉਹਨੇ ਮਨ ਬਣਾਇਆ ਵਾ ਵੀ ਇਹਨਾਂ ਲੋਕਾਂ ਕੋਲ ਕੰਮ ਮੈਂ ਕਰਾਉਣਾ ਵਾ, ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ। ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨ ਕੋ, ਉੱਚ ਅਧਿਕਾਰੀ ਕੋ ਇਹਦੀ ਮਤਲਬ ਪੜਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ, ਤੇ ਆਪਣਾ ਚਰਨਜੀਤ ਕੌਰ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ।
ਨੇ ਨਰੇਗਾ ਦਾ ਕੰਮ ਕੀਤਾ ਭਾਜੀ, ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ। ਜਿੰਨੇ ਤਗੜੇ ਬੰਦੇ ਨੇ, 12 12 13 13 ਕਿੱਲੇ ਜ਼ਮੀਨ ਹੈ ਉਹਨਾਂ ਦੀ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ। ਉਹ ਜਿਨ੍ਹਾਂ ਨਹੀਂ ਕੰਮ ਕੀਤਾ, ਸੌਖੇ ਘਰਾਂ ਬੰਦੇ ਤੇ ਉਹਨਾਂ ਟਰਾਲੀਆਂ ਟਰੈਕਟਰ ਨੇ, ਗੱਡੀਆਂ ਲੱਗੀਆਂ ਨੇ ਕੋਈ 15 15 ਹਜ਼ਾਰ, 15 15 ਲੱਖ ਦੀਆਂ, ਉਹਨਾਂ ਨੂੰ ਪੈਸੇ ਪੈ ਗਏ ਨੇ। ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ। ਨੂੰ ਇਨਸਾਫ ਚਾਹੀਦਾ ਭਾਜੀ, ਉੱਤੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਤੇ। ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ, ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਬੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ 1 ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ।